ਕੋਬਰਾ ਨੇ ਨੌਜਵਾਨ ਨੂੰ ਡੰਗਿਆ, ਗੁੱਸੇ 'ਚ ਚਬਾ ਲਿਆ ਫਣ, ਸੱਪ ਦੀ ਹੋਈ ਮੌਤ। ਉੱਤਰ ਪ੍ਰਦੇਸ਼ ਦੇ ਹਰਦੋਈ ਜ਼ਿਲ੍ਹੇ ਟੜਿਆਲ ਖੇਤਰ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਇੱਥੇ ਇੱਕ ਨੌਜਵਾਨ ਨੂੰ ਕਾਲੇ ਕੋਬਰਾ ਨੇ ਡੰਗ ਲਿਆ, ਜਿਸ ਤੋਂ ਬਾਅਦ ਨੌਜਵਾਨ ਨੇ ਗੁੱਸੇ 'ਚ ਆ ਕੇ ਕੋਬਰਾ ਦੇ ਫਣ ਨੂੰ ਆਪਣੇ ਦੰਦਾਂ ਨਾਲ ਚਬਾ ਲਿਆ। ਇਹ ਅਜੀਬ ਘਟਨਾ ਟੜਿਆਲ ਥਾਣਾ ਦੇ ਖੇਤਰ ਦੇ ਪਿੰਡ ਪੜਾਇਲ ਦੇ ਮਜਰਾ ਪੁਸ਼ਪਤਾਲੀ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਪੁਨੀਤ ਅਠਾਈ ਸਾਲ ਦੇ ਆਪਣੇ ਝੋਨੇ ਦੇ ਖੇਤਰ 'ਚ ਕੰਮ ਕਰ ਰਿਹਾ ਸੀ। ਇਸ ਦੌਰਾਨ ਖੇਤ 'ਚ ਲੁਕ ਕੇ ਬੈਠਾ ਲਗਭਗ ਚਾਰ ਫੁੱਟ ਲੰਮਾ ਕਾਲਾ ਕੋਬਰਾ ਉਸਦੇ ਪੈਰ ਨਾਲ ਲਿਪਟ ਗਿਆ ਅਤੇ ਉਸ ਨੂੰ ਡੰਗ ਲਿਆ। ਅਚਾਨਕ ਹੋਏ ਹਮਲੇ ਨਾਲ ਪੁਨੀਤ ਘਬਰਾ ਗਿਆ, ਪਰ ਉਸਨੇ ਹਿੰਮਤ ਨਹੀਂ ਹਾਰੀ ਅਤੇ ਸੱਪ ਨੂੰ ਫੜ ਕੇ ਉਸ ਦੇ ਫਣ ਨੂੰ ਦੰਦਾਂ ਨਾਲ ਚਬਾ ਦਿੱਤਾ। ਘਟਨਾ ਤੋਂ ਬਾਅਦ ਪੁਨੀਤ ਨੇ ਰੌਲਾ ਪਾਇਆ ਤਾਂ ਆਲੇ-ਦੁਆਲੇ ਦੇ ਲੋਕ ਮੌਕੇ 'ਤੇ ਪਹੁੰਚ ਗਏ। ਪਰਿਵਾਰ ਵਾਲਿਆਂ ਨੇ ਉਸ ਨੂੰ ਤੁਰੰਤ ਹਰਦੋਈ ਮੈਡੀਕਲ ਕਾਲਜ 'ਚ ਦਾਖਲ ਕਰਵਾਇਆ, ਜਿੱਥੇ ਡਾਕਟਰਾਂ ਨੇ ਉਸ ਦਾ ਇਲਾਜ ਕੀਤਾ। ਇੱਕ ਰਾਤ ਹਸਪੀਟਲ ਭਰਤੀ ਰੱਖਣ ਤੋਂ ਬਾਅਦ ਪੁਨੀਤ ਦੀ ਹਾਲਤ ਆਮ ਵਾਂਗ ਹੋਣ 'ਤੇ ਉਸ ਨੂੰ ਛੁੱਟੀ ਦੇ ਦਿੱਤੀ ਗਈ। ਮੈਡੀਕਲ ਅਫਸਰ ਡਾਕਟਰ ਸ਼ੇਰ ਸਿੰਘ ਦੇ ਅਨੁਸਾਰ ਮਰੀਜ਼ ਦੇ ਪੈਰਾਂ 'ਤੇ ਸੱਪ ਦੇ ਡੰਗ ਦੇ ਨਿਸ਼ਾਨ ਸਨ, ਪਰ ਕੋਬਰਾ ਦਾ ਫਣ ਚਬਾਉਣਾ ਬਹੁਤ ਖ਼ਤਰਨਾਕ ਸੀ। ਜੇ ਸੱਪ ਨੇ ਉਸ ਦੇ ਮੂੰਹ 'ਚ ਜ਼ਹਿਰ ਛੱਡ ਦਿੱਤਾ ਹੁੰਦਾ ਤਾਂ ਉਸ ਦੀ ਜਾਨ ਬਚਾਉਣੀ ਮੁਸ਼ਕਲ ਹੋ ਜਾਂਦੀ। ਕੋਬਰਾ ਦੀ ਮੌਕੇ 'ਤੇ ਹੀ ਮੌਤ ਹੋ ਗਈ। ਇਸ ਨੂੰ ਕਹਿੰਦੇ ਹੈ ਬਦਲਾ ਲੈਣਾ, ਡੰਗ ਦਾ ਬਦਲਾ ਡੰਗ। ਸੱਪ ਨੇ ਡੰਗ ਮਾਰਿਆ ਤੇ ਉਸਨੇ ਸੱਪ ਨੂੰ ਵੀ ਡੰਗ ਮਾਰ ਕੇ ਸੱਪ ਨੂੰ ਮਾਰ ਦਿੱਤਾ। ਇਸੇ ਲਈ ਲੋਕ ਕਹਿੰਦੇ ਨੇ ਸੱਪ ਤਾਂ ਉਂਝ ਹੀ ਬਦਨਾਮ ਹਨ, ਸੱਪ ਨਾਲੋਂ ਬਾਹਲਾ ਜ਼ਹਿਰ ਬੰਦਿਆਂ ਵਿੱਚ ਹੈਗਾ। ਸੱਪ ਨੂੰ ਚੱਬ ਕੇ ਦੰਦਾਂ ਨਾਲ ਮਾਰ ਦਿੱਤਾ। ਸੱਪ ਵੀ ਕਹਿੰਦਾ ਹੋਣਾ ਕਿਹੜੇ ਕੰਜਰ ਨਾਲ ਵਾਹ ਪੈ ਗਿਆ। ਇਹਨੂੰ ਕਹਿੰਦੇ ਹੈ ਦਲੇਰੀ। ਜਿਵੇਂ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਜਬਾੜਾ ਪਾੜਿਆ ਸੀ, ਪੁਨੀਤ ਨੇ ਵੀ ਸੱਪ ਦਾ ਜਬਾੜਾ ਚੱਬ ਕੇ ਰਿਕਾਰਡ ਕਾਇਮ ਕੀਤਾ ਹੈ। ਆਉਣ ਵਾਲੇ ਇਤਿਹਾਸ 'ਚ ਇਸ ਦਾ ਨਾਂ ਲਿਖਿਆ ਜਾਣਾ ਚਾਹੀਦਾ ਹੈ। ਹਰੀ ਸਿੰਘ ਨਲੂਏ ਨਾਲ ਆਪਾਂ ਇਸ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਬਹੁਤ ਵੱਡਾ ਯੋਧਾ ਸੀ। ਉਸ ਨੇ ਬਹੁਤ ਰਿਆਸਤਾਂ ਜਿੱਤੀਆਂ ਸਨ, ਮੁਗਲਾਂ ਦੇ ਸਲਵਾਰਾਂ ਪਵਾ ਦਿੱਤੀਆਂ ਸਨ। ਹਰੀ ਸਿੰਘ ਨਲੂਏ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਇਹ ਤਾਂ ਕੀ, ਮੈਂ ਹਰੀ ਸਿੰਘ ਨਲੂਏ ਦੇ ਨਾਲ ਇਸ ਦਾ ਮੁਕਾਬਲਾ ਨਹੀਂ ਕਰਦਾ, ਪਰ ਇਸ ਨੇ ਵੀ ਦਲੇਰੀ ਦਿਖਾਈ ਹੈ, ਸੱਪ ਦਾ ਜਬਾੜਾ ਚੱਬ ਕੇ ਸੱਪ ਨੂੰ ਮਾਰ ਦਿੱਤਾ। ਇਹ ਵੀ ਇੱਕ ਦਲੇਰ ਹੈ, ਪਰ ਹਰੀ ਸਿੰਘ ਨਲੂਏ ਦਾ ਮੁਕਾਬਲਾ ਇਸ ਦਾ ਕਿਸੇ ਹਾਲਤ 'ਚ ਵੀ ਆਪਾਂ ਨਹੀਂ ਕਰ ਸਕਦੇ। ਜੇ ਤੁਹਾਨੂੰ ਇਸ ਗੱਲ 'ਤੇ ਕੋਈ ਡਾਊਟ ਹੋਵੇ ਤਾਂ ਮੈਨੂੰ ਮਾਫ ਕਰਨਾ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਇਹੋ ਜਿਹੀਆਂ ਹੋਰ ਵੀ ਖਬਰਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ, ਸਤਿ ਸ੍ਰੀ ਅਕਾਲ।